PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਦੀ ਮਹੀਨਾਵਾਰ ਮੀਟਿੰਗ ਹੋਈ। ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਰਜਿਸਟਰ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਛੋਟੇਪੁਰ ਦੀ ਪ੍ਰਧਾਨਗੀ ਹੇਠ ਅਤੇ ਵਾਈਸ ਪ੍ਰਧਾਨ ਰਣਜੀਤ ਸਿੰਘ ਨਾਗੀ ਦੇ ਪ੍ਰਬੰਧਾਂ ਹੇਠ ਨਾਗੀ ਕੰਪਲੈਕਸ, ਜੀਟੀ ਰੋਡ, ਧਾਰੀਵਾਲ ਵਿਖੇ ਹੋਈ। ਮੀਟਿੰਗ ਦੌਰਾਨ ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਅਤੇ ਸੂਬਾ ਵਾਈਸ ਪ੍ਰਧਾਨ ਰਿਟਾਇਰਡ ਐਸਡੀਓ ਸੁਖਦੇਵ ਸਿੰਘ ਚਾਹਲ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਕੇ ਸੁਸਾਇਟੀ ਵੱਲੋਂ ਕੀਤੇ ਸਮਾਜਿਕ ਕਾਰਜਾਂ ਦਾ ਲੇਖਾ ਜੋਖਾ ਕੀਤਾ ਅਤੇ ਭਵਿੱਖ ਵਿੱਚ ਹੋਰ ਬਿਹਤਰ ਢੰਗ ਨਾਲ ਕਾਰਜ ਕਰਨ ਲਈ ਵਿਉਂਤਬੰਦੀ ਬਣਾਈ। ਮੀਟਿੰਗ ਦੌਰਾਨ ਸੂਬਾ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਰਾਸ਼ਟਰੀ ਚੇਅਰਮੈਨ ਰਜਿੰਦਰ ਕੋਹਲੀ ਦੇ ਆਦੇਸ਼ਾਂ ਤਹਿਤ ਵੱਧ ਤੋਂ ਵੱਧ ਨੌਜਵਾਨਾਂ ਨੂੰ ਸੁਸਾਇਟੀ ਨਾਲ ਜੋੜਨ ਦੀ ਮੁਹਿੰਮ ਤਹਿਤ ਅੱਜ ਸ਼ਹਿਰ ਧਾਰੀਵਾਲ ਦੇ ਉੱਘੇ ਸਮਾਜ ਸੇਵਕ ਅਤੇ ਲੋੜਵੰਦਾਂ ਦੇ ਹਮਦਰਦ ਹੀਰਾ ਲਾਹੌਰੀਆ ਲੁਧਿਆਣਾ ਮੁਹੱਲਾ ਧਾਰੀਵਾਲ ਨੂੰ ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਦਾ ਸਰਗਰਮ ਮੈਂਬਰ ਬਣਾਇਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਛੋਟੇਪੁਰ ਸਮੇਤ ਹੋਰ ਅਹੁਦੇਦਾਰਾਂ ਨੇ ਹੀਰਾ ਲਾਹੌਰੀਆ ਨੂੰ ਹਾਰ ਪਾ ਕੇ ਸਵਾਗਤ ਕੀਤਾ ਅਤੇ ਕਾਮਨਾ ਕੀਤੀ ਕਿ ਨੌਜਵਾਨ ਹੀਰਾ ਲਾਹੌਰੀਆ ਹੋਰ ਵੀ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਸੁਸਾਇਟੀ ਨਾਲ ਜੋੜਨਗੇ ਅਤੇ ਨਸ਼ਿਆਂ ਖਿਲਾਫ ਮੁਹਿੰਮ ਵਿੱਢਣਗੇ। ਇਸ ਮੌਕੇ ਤੇ ਸਰਪੰਚ ਹਰਪਾਲ ਸਿੰਘ ਕੰਗ, ਦੀਦਾਰ ਸਿੰਘ ਜਾਪੂਵਾਲ, ਚਮਨ ਲਾਲ, ਹਰਭਜਨ ਸਿੰਘ, ਗੁਰਮੇਜ ਸਿੰਘ, ਲਵਲੀ ਨਾਗੀ, ਅਸ਼ੋਕ ਕੁਮਾਰ, ਦੇਸਾ ਸਿੰਘ, ਗੁਰਮੁਖ ਸਿੰਘ, ਦਵਿੰਦਰ ਸਿੰਘ ਦਾਰਾ, ਗਗਨਦੀਪ ਸਿੰਘ, ਅਮਨਦੀਪ ਸਿੰਘ, ਕੁਲਵੰਤ ਸਿੰਘ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ, ਦੱਸ ਦਿਓ ਜੀ, ਅੱਜ ਜਿਹੜੀ ਮੀਟਿੰਗ ਹੋਈ ਆ, ਕੀ ਏਜੰਡਾ ਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਆ ਦਾ ਹਿਊਮਨ ਰਾਈਟ ਸੁਰੱਖਿਆ ਸੋਸਾਇਟੀ ਦੀ ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਹੋਈ ਹੈ ਮਹੀਨਾਵਾਰ, ਜਿਹਦੇ ਵਿੱਚ ਦਾਸ ਪੰਜਾਬ ਪ੍ਰਧਾਨ, ਮੇਰੇ ਨਾਲ ਵਾਈਸ ਪ੍ਰਧਾਨ ਪੰਜਾਬ ਦੇ ਚੇਅਰਮੈਨ ਲਵਲੀ ਨਾਗੀ ਜੀ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਦਲਜੀਤ ਸਿੰਘ ਜੀ ਗੁਰਦਾਸਪੁਰ ਦੇ, ਸੈਕਟਰੀ ਸਾਹਿਬ ਔਰ ਹਰਪਾਲ ਜੀ ਜਨਰਲ ਸੈਕਟਰੀ ਜੀ ਔਰ ਰਣਜੀਤ ਸਿੰਘ ਨਾਗੀ ਜੀ ਸਾਡੇ ਵਾਈਸ ਪ੍ਰਧਾਨ ਨੇ ਔਰ ਸਾਰੀ ਸਮੁੱਚੀ ਟੀਮ ਜਿਹੜੀ ਹੈ ਜ਼ਿਲ੍ਹੇ ਦੇ ਅਹੁਦੇਦਾਰ ਤੇ ਮੈਂਬਰ ਅੱਜ ਹਾਜ਼ਰ ਹੋਏ ਆ ਔਰ ਕਾਫੀ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਕਿ ਸੰਸਥਾ ਦੇ ਵਿੱਚ ਅੱਗੇ ਅਸੀਂ ਕੀ ਕਰਨਾ ਵਾ, ਕਿਸ ਤਰ੍ਹਾਂ ਆਪਣੇ ਆਪਣੇ ਸਾਰਿਆਂ ਨੇ ਸੁਝਾਅ ਦਿੱਤੇ ਆ ਕਿ ਸੰਸਥਾ ਨੂੰ ਗਾਂਹ ਤਰੱਕੀ ਦੇ ਰਾਹ ਤੇ ਕਿੱਦਾਂ ਲੈ ਕੇ ਜਾਣਾ ਵਾ, ਕਿੰਨਾ ਕਿੰਨਾ ਨੂੰ ਜੋੜਨਾ ਵਾ ਔਰ ਅਪੀਲ ਕੀਤੀ ਆ। ਔਰ ਮੈਂ ਸਾਰੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਜਿੱਥੇ ਜਿੱਥੇ ਮੇਰੀ ਆਵਾਜ਼ ਜਾ ਰਹੀ ਆ, ਵੈਸੇ ਤਾਂ ਸਾਡੀ ਆਲ ਇੰਡੀਆ ਦੀ ਟੀਮ ਆ, ਪੰਜਾਬ ਦੀ ਵੀ ਟੀਮ ਆ, ਪਰ ਮੈਂ ਇਹ ਗੁਰਦਾਸਪੁਰ ਦੀ ਟੀਮ ਦੀ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਸਾਡੀ ਇਹ ਮੀਡੀਆ ਰਾਹੀਂ, ਮੀਡੀਆ ਦਾ ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਪਹੁੰਚੇ ਆ, ਕਿ ਸਾਡੀ ਸੰਸਥਾ ਦੇ ਨਾਲ ਜੁੜੇ, ਲੇਕਿਨ ਉਹ ਬੰਦਾ ਸਾਡੇ ਨਾਲ ਜੁੜੇ ਜਿਹਦੇ ਸੇਵਾ ਭਾਵਨਾ ਦਿਲ 'ਚ ਆ, ਜਿਹੜਾ ਕੋਈ ਸਮਾਜ ਲਈ ਕੁਝ ਕਰਨਾ ਚਾਹੁੰਦਾ, ਸਮਾਜ ਨੂੰ ਕੁਝ ਦੇਣਾ ਚਾਹੁੰਦਾ ਵਾ, ਉਹ ਸਾਡੇ ਨਾਲ ਜੁੜੇ, ਉਹਨਾਂ ਦਾ welcome ਆ। ਜਿਸ ਤਰ੍ਹਾਂ ਕਿ ਧਾਰੀਵਾਲ ਦੇ ਵਿੱਚ ਸੋਸ਼ਲ ਵਰਕਰ ਹੀਰਾ ਲਾਹੌਰੀਆ ਜੀ ਵੀ ਅੱਜ ਸਾਡੇ ਵਿੱਚ ਜੁਆਇਨ ਹੋ ਰਹੇ ਆ, ਉਹਨਾਂ ਦਾ ਸਵਾਗਤ ਆ। ਬੜੇ ਬੜੇ ਉੱਚੀਆਂ ਸ਼ਖਸੀਅਤਾਂ, ਟੀਮ ਬਹੁਤ ਵਧੀਆ ਸੁਲਝੇ ਹੋਏ, ਬੜੇ ਬੜੇ ਵੱਡੇ ਅਹੁਦਿਆਂ ਤੋਂ, ਐਸਡੀਓ ਤੋਂ ਕੋਈ ਸਾਡੀ ਟੀਮ ਦੇ ਵਿੱਚ ਨੇ। ਹੋਰ ਵੀ ਅਸੀਂ ਨਿਮੰਤਰਣ ਦਿੰਦੇ ਆ ਕਿ ਸਾਡੇ ਨਾਲ ਜੁੜੋ, ਵੱਧ ਤੋਂ ਵੱਧ ਕੰਮ ਕਰੀਏ। ਇੱਕ ਦੋ ਸੁਝਾਅ ਮੈਂ ਵੀ ਦਿੱਤੇ ਆ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੁਝ ਗਰੀਬ ਧੀਆਂ ਦਾ, ਜਿਨ੍ਹਾਂ ਦਾ ਮਾਪੇ ਵਿਆਹ ਨਹੀਂ ਕਰ ਸਕਦੇ, ਅਸੀਂ ਮੀਟਿੰਗ ਕੀਤੀ ਅੱਜ, ਉਹਦੀ ਅਗਲੀ ਮੀਟਿੰਗ 'ਚ ਤੁਹਾਨੂੰ ਦੱਸਾਂਗੇ ਵਿਚਾਰ ਵੀ ਉਹਨਾਂ ਦੀ ਸ਼ਾਦੀਆਂ ਕਰਾਉਣ ਬਾਰੇ ਅੱਜ ਵਿਚਾਰ ਹੋਈ ਆ ਕਿ ਵਿਆਹ ਕਰਾਈਏ, ਕੁਝ ਮੈਡੀਕਲ ਕੈਂਪ ਲਾਈਏ, ਜਾਂ ਬਹੁਤ ਸਾਰੇ ਇਹੋ ਜਿਹੇ ਵੀ ਕਿਸੇ ਨੂੰ ਲੋੜ ਆ, ਜਿਹੜਾ ਲੋੜਵੰਦ ਬੰਦਾ ਸਾਡੇ ਕੋਲ ਆਏਗਾ, ਸਾਡੀ ਟੀਮ ਆ, ਉਹਦਾ ਸਰਵੇ ਕਰੇਗੀ, ਆਪਾਂ ਉਹਦੀ ਮਦਦ ਕਰਨ ਨੂੰ ਤਿਆਰ ਆ, ਭਾਵੇਂ ਫਾਈਨੈਂਸ਼ੀਅਲੀ ਆ ਜਾਂ ਕਿਸੇ ਤਰ੍ਹਾਂ। ਜੇ ਕਿਸੇ ਨਾਲ ਧੱਕਾ ਵੀ ਹੁੰਦਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੇ ਨਾਲ ਰਾਬਤਾ ਕਾਇਮ ਕਰਨ। ਸਾਡਾ ਦਫ਼ਤਰ ਜਿਹੜਾ ਵਾ ਜੀਟੀ ਰੋਡ ਦੇ ਉੱਤੇ ਹੀ ਆ, ਤੇ ਇੱਥੇ ਆ ਕੇ ਦਫ਼ਤਰ ਇੰਚਾਰਜ ਗੁਰਮੇਜ ਸਿੰਘ ਵੀ ਹੁੰਦੇ ਆ, ਹੋਰ ਵੀ ਸਾਰੀ ਟੀਮ ਹੁੰਦੀ ਆ। ਜੇ ਕਿਸੇ ਦੀ ਪੁਲਿਸ ਜਾਂ ਸਰਕਾਰੀ ਦਰਬਾਰੇ ਨਹੀਂ ਸੁਣਦੀ ਤੇ ਸਾਡੇ ਨਾਲ ਆ ਕੇ ਆਉਣ, ਅਸੀਂ ਉਹਨਾਂ ਨਾਲ ਦਿਨ ਰਾਤ ਚੱਲਣ ਨੂੰ ਤਿਆਰ ਆ। ਆਓ ਸਾਰੇ ਰਲ ਮਿਲ ਕੇ ਸਮਾਜ ਦੀ ਸੇਵਾ ਕਰੀਏ ਤੇ ਨਸ਼ਿਆਂ ਤੋਂ ਦੂਰ ਨੌਜਵਾਨਾਂ ਨੂੰ ਆਪਾਂ ਸਿੱਖਿਆ ਦਈਏ ਵੱਧ ਤੋਂ ਵੱਧ। ਸਾਡੇ ਨੈਸ਼ਨਲ ਚੇਅਰਮੈਨ ਰਜਿੰਦਰ ਕੋਹਲੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਨੂੰ ਹਮੇਸ਼ਾ ਹੀ ਹਦਾਇਤਾਂ ਹੁੰਦੀਆਂ ਨੇ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਜੋੜੀਏ ਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਚੰਗੇ ਕੰਮਾਂ ਲਈ ਲਾਈਏ। ਇੰਨੀਆਂ ਗੱਲਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।